ਆਉਣ ਵਾਲੇ ਅੜਤਾਲੀ ਘੰਟਿਆਂ ਦੇ ਦੌਰਾਨ ਮੌਸਮ ਦਾ ਮਿਜ਼ਾਜ ਇੱਕ ਵਾਰ ਫਿਰ ਤੋਂ ਕਰਵਟ ਲੈ ਸਕਦਾ ਹੈ ਤੇ ਮੌਸਮ ਮਾਹਿਰਾਂ ਨੇ ਜਾਰੀ ਕੀਤੇ ਵਿਸ਼ੇਸ਼ ਬੁਲੇਟਿਨ 'ਚ ਇਹ ਸੰਭਾਵਨਾ ਪ੍ਰਗਟ ਕੀਤੀ ਹੈ ਕਿ ਸਤਾਰਾਂ ਤੋਂ ਅਠਾਰਾਂ ਦਸੰਬਰ ਨੂੰ ਲੁਧਿਆਣਾ ਸਮੇਤ ਪੰਜਾਬ 'ਚ ਸੀਤ ਲਹਿਰ ਜ਼ੋਰ ਫੜ ਸਕਦੀ ਹੈ, ਜਿਸ ਨਾਲ ਠਾਰ ਹੋਰ ਵਧੇਗੀ ਅਤੇ ਮੈਦਾਨੀ ਇਲਾਕਿਆਂ 'ਚ ਵੱਧ ਤੋਂ ਵੱਧ ਤਾਪਮਾਨ ਸੋਲਾਂ ਤੋਂ ਵੀਹ ਡਿਗਰੀ ਸੈਲਸੀਅਸ, ਜਦੋਂ ਕਿ ਘੱਟ ਤੋਂ ਘੱਟ ਤਾਪਮਾਨ ਚਾਰ ਤੋਂ ਅੱਠ ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿ ਸਕਦਾ ਹੈ।
ਰਮਨ ਕੁਮਾਰ ਜੀ।
ਸਰ, ਜੇ ਠੰਡ ਵੱਧ ਰਹੀ, ਕੀ ਕਹਿਣਾ ਚਾਹੁੰਦੇ?
ਠੰਡ ਵੱਧ ਜੀ ਜੀ, ਬਹੁਤ ਜ਼ਿਆਦਾ ਠੰਡ ਹੋ ਚੁੱਕੀ ਆ ਜੀ, ਬਹੁਤ ਜ਼ਿਆਦਾ ਠੰਡ ਹੋ ਚੁੱਕੀ ਆ। ਅਸੀਂ ਤਾਂ ਇੱਥੇ ਚਾਹ ਪੀ ਕੇ ਸਾਰ ਲੈਂਦੇ ਆ ਜੀ। ਕਾਰੋਬਾਰ ਬੰਦ ਹੋਏ ਆ, ਕਿਸਾਨ ਵਿਚਾਰੇ ਧਰਨਿਆਂ 'ਤੇ ਬੈਠੇ ਆ ਜੀ। ਉਹਨਾਂ ਬਾਰੇ ਸਰਕਾਰ ਸੋਚੇ ਜੀ ਕੁਛ। ਇੱਕ ਠੰਡ ਨਾਲ ਜੋ ਆ ਜੀ ਬਹੁਤ ਨੁਕਸਾਨ ਹੋ ਰਿਹਾ, ਐਕਸੀਡੈਂਟ ਬਹੁਤ ਜ਼ਿਆਦਾ ਹੋ ਰਹੇ ਆ। ਉਹ ਐਕਸੀਡੈਂਟਾਂ ਨੂੰ ਰੋਕਣ ਵਾਸਤੇ ਸਰਕਾਰ ਨੂੰ ਵੱਧ ਤੋਂ ਵੱਧ ਸੜਕਾਂ ਬਣਾਉਣੀਆਂ ਚਾਹੀਦੀਆਂ ਜੀ, ਕੁਝ ਲਾਈਟਾਂ ਦਾ ਇੰਤਜ਼ਾਮ ਕਰਨਾ ਚਾਹੀਦਾ ਜੀ। ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜਿਹੜਾ ਐਕਸੀਡੈਂਟ ਨੂੰ, ਵਿਚਾਰੇ ਬਹੁਤ ਵੀਰ ਜਿਹੜੇ ਜਾਨ ਗਵਾ ਚੁੱਕੇ ਆ। ਉਹਨਾਂ ਵੀਰਾਂ ਵਾਸਤੇ ਅਰਦਾਸ ਆ, ਬੇਨਤੀ ਆ ਸਰਕਾਰ ਵਾਸਤੇ ਵੀ, ਸਰਕਾਰ ਨੂੰ ਵੀ ਬੇਨਤੀ ਆ ਵੀ ਇਹਨਾਂ ਬਾਰੇ ਸੋਚੋ ਕੁਛ, ਜਾਨਾਂ ਜਾ ਰਹੀਆਂ ਜੋ, ਇਹਨਾਂ ਵਾਸਤੇ ਸੜਕਾਂ ਦਾ, ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ।
ਚਾਹ ਦੇ ਪਿਆਲੇ ਚੱਲ ਰਹੇ ਜੀ?
ਚਾਹ ਦੇ ਪਿਆਲੇ ਚੱਲ ਰਹੇ ਆ ਜੀ ਠੰਡ ਕਰਕੇ ਜੀ। ਹੋਰ ਵਿਹਲੇ ਬੈਠੇ ਆ ਜੀ ਕਿਸਾਨ ਵਿਚਾਰੇ ਜੀ, ਧਰਨਿਆਂ ਤੇ ਗਏ ਆ, ਕਾਰੋਬਾਰ ਤੇ ਪਹਿਲਾਂ ਹੀ ਬੰਦ ਸੀਗੇ, ਹੋਰ ਠੰਡ ਨਾਲ ਕਾਰਨ ਹੋਰ ਜਿਹੜੇ ਆ ਕਾਰੋਬਾਰ ਬੰਦ ਹੋ ਚੁੱਕੇ ਆ। ਤੇ ਸਰਕਾਰ ਨੂੰ ਬੇਨਤੀ ਆ ਵੀ ਦਾ ਜਲਦੀ ਤੋਂ ਜਲਦੀ ਇਹਨਾਂ ਕਿਸਾਨਾਂ ਦਾ ਹੱਲ ਕੱਢਿਆ ਜਾਵੇ। ਬਹੁਤ ਧੰਨਵਾਦੀ ਹੋਵਾਂਗੇ ਸਰਕਾਰ ਦੇ ਜੀ।
ਜੀ।
ਗੁਲਸ਼ਨ ਜੀ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਕੀ ਫਤਿਹ।
ਕੀ ਕਹਿਣਾ ਚਾਹੁੰਦੇ ਜਿਹੜੀ ਠੰਡ ਵੱਧ ਰਹੀ ਹੈ?
ਠੰਡ ਬਹੁਤ ਹੋ ਗਈ ਹੈ ਜੀ, ਬਹੁਤ ਜ਼ਿਆਦਾ ਠੰਡ ਹੋ ਗਈ ਆ। ਕਿਉਂ ਸਵੇਰ ਦੇ ਹੀ ਅੱਗ ਸੇਕਣੇ, ਨਾ ਕੋਈ ਕੰਮ ਨਾ ਕੋਈ ਕਾਰ ਹੈ ਜੀ। ਇੱਕ ਮੋਦੀ ਨੇ ਪੰਗਾ ਪਾਇਆ ਜੀ, ਮੋਦੀ ਨੇ ਹੱਦੋਂ ਵੱਧ ਪੰਗਾ ਪਾਇਆ ਜੀ। ਹਾਂਜੀ, ਅਸੀਂ ਤਾਂ ਚਲੋ ਇੱਥੇ ਅੱਗ ਸੇਕਣ ਦੇ, ਉੱਥੇ ਕਿਸਾਨ ਰੋਡਾਂ ਤੇ ਬੈਠੇ ਆ ਜੀ। ਕਿਸਾਨਾਂ ਨੇ ਬਹੁਤ ਉੱਥੇ ਧਰਨੇ ਧੁਰਨੇ ਲੱਗੇ ਆ, ਬਹੁਤ ਮਾੜਾ ਕਰਦਾ ਪਿਆ ਮੋਦੀ। ਹਾਂਜੀ।
ਨਹੀਂ ਤਾਂ ਠੰਡ ਹੀ ਨਹੀਂ ਪੈਂਦੀ, ਘਰ ਦੇ ਗੁਜ਼ਾਰੇ ਕਿੱਦਾਂ ਚੱਲਦੇ ਆ?
ਘਰ ਦੇ ਗੁਜ਼ਾਰੇ ਵੇਖੋ ਸਾਰਾ, ਸਵੇਰ ਦੇ ਅਸੀਂ ਆਏ ਲੇਬਰ ਦਾ ਕੰਮ ਕਰੀਦਾ, ਸਵੇਰ ਦੇ ਇੱਥੇ ਵੇਖਣੇ ਆ, ਕੋਈ ਗੱਡੀ ਗੁੱਡੀ ਆਉਣ ਨਹੀਂ ਡਈ। ਤੁਹਾਡੇ ਸਾਹਮਣੇ ਅਸੀਂ ਆਪਾਂ ਅੱਗ ਦੇ ਸੇਕਣ ਆ, ਵੇਖੋ ਕਿੰਨੇ ਜਣੇ ਬੈਠੇ, ਚਾਰ ਪੰਜ ਜਣੇ ਬੈਠੇ ਆ।
ਚਾਹ ਦੀ ਚੁਸਕੀਆਂ ਚੱਲਣ ਲੱਗ ਗਈਆਂ ਹੋਈਆਂ, ਚਾਹ ਪੀਂਦੇ ਪਏ ਫਿਰ ਬਾਰ ਬਾਰ?
ਹਾਂਜੀ। ਹਾਂਜੀ ਹਾਂਜੀ ਹਾਂਜੀ, ਚਾਹ ਤੇ ਬਾਰ-ਬਾਰ ਪੀਣੀ ਪੈਣੀ ਆ ਜੀ। ਹਾਂਜੀ।
ਕਿਆ ਨਾਮ ਹੈ ਜੀ?
ਤਰਸੇਮ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਧੁੰਦ ਵੱਧ ਰਹੀ ਸਰ?
ਧੁੰਦ ਵੱਧ ਰਹੀ ਹੈ ਜੀ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਅੱਗੇ ਹੀ ਪ੍ਰੋਬਲਮ ਸੀ, ਕੰਮਾਂ ਕਾਰਾਂ ਤੇ ਅੱਗੇ ਹੀ ਨਹੀਂ ਸੀ ਹੈਗੇ ਤੇ ਹੁਣ ਤੇ ਬਿਲਕੁਲ ਹੀ ਡਾਊਨ ਹੋ ਗਿਆ। ਤੇ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਕਿਸਾਨ ਵੀਰ ਭੈਣ ਭਰਾ ਉੱਥੇ ਗਏ ਆ, ਉਹਨਾਂ ਨੂੰ ਉੱਥੇ ਸਰਕਾਰ ਉਹਨਾਂ ਦੇ ਮਸਲਿਆਂ 'ਤੇ ਗੌਰ ਕਰੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਘਰ ਆਉਣ, ਉਹ ਵੀ ਆਉਣ, ਆਪਣੇ ਪਰਿਵਾਰਾਂ ਦੇ ਵਿੱਚ ਬੈਠਣ, ਕਿਉਂਕਿ ਠੰਡ ਬਹੁਤ ਜ਼ਿਆਦੀ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ 'ਚ ਆ ਸਾਰੇ ਵੀਰ ਭੈਣ ਭਰਾ ਬੱਚੇ। ਇੰਨੀ ਠੰਡ ਦੇ ਵਿੱਚ ਤੇ ਵੈਸੇ ਹੀ ਤੁਹਾਨੂੰ ਪਤਾ ਹੈ ਕਿ ਇੰਨੀਆਂ ਜੈਕਟਾਂ ਕੋਟੀਆਂ ਪਾਉਣ ਦੇ ਬਾਵਜੂਦ ਉਹ ਦਿਨ ਵੀਰ ਭੈਣ ਭਰਾ ਵੇਖੋ ਤੇ ਕਿੱਦਾਂ ਦਿਨ ਕੱਟਦੇ ਹੋਣਗੇ।
ਤੇ ਚਾਹ ਦੇ ਪਿਆਲੇ ਚੱਲ ਰਹੇ ਨੇ ਜੀ?
ਹਾਂਜੀ ਹਾਂਜੀ, ਚੱਲ ਰਿਹਾ ਜੀ ਚਾਹ ਦੇ ਪਿਆਲੇ ਚੱਲ।
ਤੇ ਕਾਰੋਬਾਰ ਨੂੰ ਕਾਫੀ ਫਰਕ ਪਿਆ ਜੀ?
ਕਾਰੋਬਾਰ ਨੂੰ ਜੀ ਕਾਫੀ ਫਰਕ ਪਿਆ ਜੀ। ਅੱਗੇ ਵੀ ਕੰਮ ਕਰਦੇ ਪਹਿਲੇ ਹੀ ਘੱਟ ਸੀ ਤੇ ਹੁਣ ਤੇ ਦਿਨੋਂ ਦਿਨ ਹੋਰ ਜ਼ਿਆਦਾ ਪ੍ਰੋਬਲਮ ਆਊਗੀ। ਅੱਗੇ ਠੰਡ ਕਰਕੇ ਵੈਸੇ ਵੀ ਲੋਕ ਘਰਾਂ ਤੋਂ ਬਾਹਰ ਘੱਟ ਨਿਕਲ ਰਹੇ ਆ, ਤੁਸੀਂ ਦੇਖ ਹੀ ਲਓ।
ਤੇ ਜਿਹੜੀ ਜਿਹੜੀ ਧੁੰਦ ਪੈ ਰਹੀ, ਉਹਨਾਂ ਨੁਕਸਾਨ ਕਾਫੀ ਹੋ ਰਿਹਾ।
ਨੁਕਸਾਨ, ਐਕਸੀਡੈਂਟ ਬਹੁਤ ਜ਼ਿਆਦਾ ਵੱਧ ਜਾਣਗੇ ਜੀ ਹੁਣ।
ਲੱਗਦਾ ਸਰਕਾਰ ਨੂੰ ਲਾਈਟਾਂ ਤੇ ਸੜਕ ਦਾ ਪ੍ਰਬੰਧ।
ਹਾਂਜੀ, ਲਾਈਟਾਂ ਲੂਟਾਂ ਦਾ ਇੰਤਜ਼ਾਮ ਕਰਨਾ ਚਾਹੀਦਾ ਵਾ।